ਫਿਰੋਜ਼ਪੁਰ ਦੇ ਕਸਬਾ ਮਮਦੋਟ ਵਿੱਚ ਗਲੀ ਵਿੱਚ ਹੋ ਰਹੇ ਝਗੜੇ ਨੂੰ ਛੁਡਾਉਣ ਗਏ ਵਿਅਕਤੀ ਤੇ ਹੀ ਕੀਤਾ ਗੁੰਡਾਗਰਦੀ ਦਾ ਨੰਗਾ ਨਾਚ, ਤੇਜ਼ ਹਥਿਆਰਾਂ ਨਾਲ ਕੀਤਾ ਹਮਲਾ, ਮੌਕੇ ਤੇ ਹੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਦਾ ਦਿੱਤਾ ਭਰੋਸਾ। ਜ਼ਿਲ੍ਹਾ ਫਿਰੋਜ਼ਪੁਰ ਦੇ ਅੰਦਰ ਗੁੰਡਾਗਰਦੀ ਦਾ ਨੰਗਾ ਨਾਚ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਕਿਲੇ ਦੇ ਨਜ਼ਦੀਕ ਤੋਂ ਸਾਹਮਣੇ ਆਇਆ ਹੈ, ਜਿੱਥੇ ਦੋ ਧਿਰਾਂ ਦੇ ਹੋ ਰਹੇ ਝਗੜੇ ਨੂੰ ਛੁਡਾਉਣ ਗਏ ਸਰਜੀਤ ਸਿੰਘ ਦੀ ਬਦਮਾਸ਼ਾਂ ਨੇ ਕੀਤੀ ਕੁੱਟਮਾਰ। ਸਰਜੀਤ ਸਿੰਘ ਨੇ ਦੇ ਕੀਤਾ ਤੇਜ਼ ਹਥਿਆਰਾਂ ਨਾਲ ਜਾਨਲੇਵਾ ਹਮਲਾ, ਜਿਸ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਗੁੰਡਿਆਂ ਵੱਲੋਂ ਗਲੀ ਵਿੱਚ ਖੜੀਆਂ ਔਰਤਾਂ ਨੇ ਭੱਜ ਕੇ ਉਸ ਪੀੜਤ ਸਰਜੀਤ ਸਿੰਘ ਨੂੰ ਛੁਡਾਉਣ ਗਏ ਤਾਂ ਉਸ ਉੱਪਰ ਵੀ ਹਮਲਾ ਕਰਨ ਤੇ ਪੀੜਤਾ ਦੇ ਆਰੋਪ ਲਗਾਏ ਹਨ। ਕੁੱਟਮਾਰ ਦਾ ਸ਼ਿਕਾਰ ਹੋਏ ਪੀੜਤਾ ਨੇ ਦੱਸਿਆ ਕਿ ਗਲੀ ਵਿੱਚ ਝਗੜਾ ਹੋ ਰਿਹਾ ਸੀ ਅਤੇ ਕੁਝ ਲੋਕ ਤੇਜ਼ ਹਥਿਆਰਾਂ ਨਾਲ ਲੈਸ ਹੋ ਕੇ ਆਏ ਸਨ ਅਤੇ ਜਦ ਉਹ ਝਗੜੇ ਦੌਰਾਨ ਛੁਡਾਉਣ ਗਏ ਤਾਂ ਉਲਟਾ ਹੀ ਉਹਨਾਂ ਦੀ ਕੁੱਟਮਾਰ ਕੀਤੀ ਗਈ। ਉਹਨਾਂ ਉੱਪਰ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਉਹਨਾਂ ਨੇ ਦੱਸਿਆ ਕਿ ਬਦਮਾਸ਼ਾਂ ਨੇ ਹੱਥਾਂ ਵਿੱਚ ਤੇਜ਼ਧਾਰ ਹਥਿਆਰ ਫੜੇ ਹੋਏ ਸਨ, ਅਗਰ ਕੋਈ ਵਿਰੋਧ ਕਰਦਾ ਹੈ ਤਾਂ ਹਮਲਾ ਕਰ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹਨ। ਪੀੜਤ ਪਰਿਵਾਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਦੂਜੇ ਪਾਸੇ ਜਦ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਾਨੂੰ ਸ਼ਿਕਾਇਤ ਮਿਲੀ ਹੈ, ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜੋ ਵੀ ਕਸੂਰਵਾਰ ਹੋਏਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਉਹ ਉੱਥੇ ਭਾਜੀ ਅੱਗੇ ਹੋਇਆ ਹੈ ਝਗੜਾ। ਜਿੱਥੇ ਉਹ ਰੇੜਾ ਖੜਾ, ਉੱਥੇ ਝਗੜਾ ਹੋਇਆ ਹੈ। ਹਾਂ, ਉਹ ਰੇੜੇ ਦੇ ਕੋਲ ਝਗੜਾ ਹੋਇਆ ਹੈ। ਮੈਂ ਸਾਈਡ ਤੇ ਖੜਾ ਹੋਇਆ ਸੀ, ਮੈਨੂੰ ਨਹੀਂ ਪਤਾ ਸੀ ਬਾਈ ਚਾਂਸ ਕਿਧਰੋਂ ਆਉਣੇ, ਕਿਧਰੋਂ ਨਹੀਂ ਆਉਣੇ। ਮੈਨੂੰ ਤਾਂ ਘੇਰ ਕੇ ਉਹਨਾਂ ਮਤਲਬ ਕਿਰਪਾਨਾਂ ਮਾਰੀਆਂ ਨੇ, ਪਿੱਛੋਂ ਟਕੂਏ ਮਾਰ ਦਿੱਤੇ।
ਬੁਲਾਵਾਂ? ਮੈਂ ਬੁਲਾ ਲੈਂਦਾ।
ਕਿਹਨੂੰ?
ਉਹ ਜੀ, ਉਹ ਦੱਸ ਦਿੰਦਾ ਵੀ ਉਹ ਵੀ।
ਹਾਂ, ਦੱਸ ਦੇਗਾ।
ਕਹਿੰਦਾ ਦੱਸ ਦੇ, ਆਹ ਕੈਮਰੇ ਦੀ, ਉਹ ਕੈਮਰੇ ਦੀ, ਸਾਰੀ ਵੀਡੀਓ ਸਾਡੇ ਕੋਲ ਹੈਗੀਆਂ ਨੇ।
ਹਾਂ।
ਸਾਰੇ ਸਾਨੂੰ ਵੀਡੀਓ ਸ਼ਰੇਆਮ।
ਬਸ।
ਓਏ ਸਰ ਜੀ, ਉਹਦੀ ਵੀਡੀਓ ਬਣਦੀ ਪਈ ਆ ਉਸ ਕੈਮਰੇ ਦੀ।
ਹੂੰ।
ਇਸ ਕੈਮਰਾ ਅੰਦਰ ਲੱਗਿਆ, ਇਹਦੀ ਬਣੀ ਹੋਈ ਆ, ਇੱਧਰ ਲੱਗਿਆ ਇੱਕ, ਇੱਧਰ ਵੀ ਬਣੀ ਹੋਈ ਆ।
ਠੀਕ।
ਅੱਗੇ ਅੱਗੇ ਲੱਗੇ ਹੋਏ ਨੇ, ਉਹਨਾਂ ਦੀ ਬਣੀ ਹੋਈ ਹੈ ਸਰ।
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸੁਰਜੀਤ ਸਿੰਘ ਬਿੱਟੂ ਹੈ।
ਹਾਂਜੀ।
ਮਮਦੋਟ ਦੇ ਰਹਿਣ ਵਾਲਾ ਮੈਂ।
ਹਾਂਜੀ, ਕਿਹੜੇ ਪਾਸੇ ਰਹਿੰਦੇ ਹੋ?
ਇਹ ਮਮਦੋਟ ਨੇੜੇ ਕਿਲੇ ਦੇ ਨਾਲ ਹੀ ਰਹਿੰਦੇ ਆ।
ਹਾਂਜੀ ਹਾਂਜੀ।
ਕੰਪਿਊਟਰ ਸੈਂਟਰ ਮੇਰੇ ਘਰ ਦੇ ਨਾਲ ਆ।
ਹਾਂਜੀ, ਕੀ ਗੱਲਬਾਤ ਹੋਈ ਹੈ?
ਸਰ ਜੀ, ਇੱਥੇ ਲੜਾਈ ਝਗੜਾ ਹੋਇਆ ਸੀ।
ਹੂੰ ਹੂੰ ਕੋਈ ਗੱਲ ਨਹੀਂ।
ਉਸ ਲੜਾਈ ਦੇ ਵਿੱਚ ਜਾਣੀ ਕਿ ਮੈਂ ਛਡਾਉਣ ਚ ਗਿਆ ਸੀ, ਮੈਨੂੰ ਨਹੀਂ ਪਤਾ ਹੈਗਾ ਸੀ ਚਿੱਟੇ ਵਾਲੇ ਬੰਦੇ ਹੈਗੇ ਸੀ।
ਲੜਾਈ ਝਗੜਾ ਕਿਹਦੇ ਨਾਲ ਹੋਇਆ ਸੀ?
ਲੜਾਈ ਝਗੜਾ ਆਪਣੇ ਆਂਢ ਗੁਆਂਢ ਦੇ ਨਾਲ ਰਿਸ਼ਤੇਦਾਰੀ ਵਿੱਚੋਂ ਹੀ ਹੈਗਾ ਸੀ, ਮਾਮੇ ਦਾ ਮੁੰਡਾ ਸੀ, ਉਹਨਾਂ ਨਾਲ ਹੋਈ ਸੀ, ਤਰਸੇਮ ਸਿੰਘ, ਉਹਨਾਂ ਨਾਲ ਲੜਾਈ ਹੋਈ ਸੀ। ਮੈਂ ਤਾਂ ਛਡਾਉਣ ਗਿਆ ਸੀ, ਮੈਂ ਤੇ ਉਹਨਾਂ ਨੂੰ ਛਡਾ ਵੀ ਦਿੱਤਾ। ਛਡਾ ਕੇ ਮੈਂ ਵਾਪਸ ਆ ਰਿਹਾ ਸੀ, ਮੇਰੇ ਹੱਥ 'ਚ ਫੋਨ ਸੀ, ਇੱਕ ਦਾ ਫੋਨ ਖੋਹ ਲਿਆ। ਇੱਕ ਫੋਨ ਖੋਹ ਕੇ ਉਦੋਂ ਬਾਅਦ 'ਚ ਮੇਰੇ ਗਲ ਪੈ ਗਏ, ਅੱਗੋਂ ਪਿੱਛੋਂ ਘੇਰ ਕੇ ਮੇਰੇ ਕਿਰਪਾਨਾਂ ਮਾਰੀਆਂ, ਪਿੱਛੋਂ ਇਹ, ਅਹ, ਕਾਪੇ ਮਾਰੇ। ਇੱਕ ਜਣੇ ਨੇ ਪਿੱਛੋਂ ਕਿਰਪਾਨਾਂ ਮਾਰੀਆਂ, ਇੱਕ ਜਣੇ ਨੇ ਕਾਪੇ ਮਾਰੇ।
ਅੱਛਾ ਅੱਛਾ।
ਇਹ ਸੱਤ ਤੋਂ ਅੱਠ ਜਣੇ ਬੰਦੇ ਹੈਗੇ ਸੀ।
ਹਾਂ ਹਾਂ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਏ।
ਤੁਹਾਡੇ ਕੋਲ ਸੀਸੀਟੀਵੀ ਫੁਟੇਜ ਵੀ ਹੈਗੀਆਂ ਨੇ ਨਾਲ?
ਸਰ ਜੀ, ਮੇਰੇ ਕੋਲ ਸੀਸੀਟੀਵੀ ਤਿੰਨ ਕੈਮਰਿਆਂ ਦੀ ਫੋਟੋਆਂ ਹੀ ਹੈਗੀਆਂ ਨੇ, ਉਹ ਨਾਲ ਵਾਇਰਲ ਕੀਤੀਆਂ, ਉਹ ਕਰੋ ਤੇ ਕਾਰਵਾਈ ਪਾਓ।
ਹਾਂ ਹਾਂ ਹਾਂ। ਵੀ ਕਾਰਵਾਈ ਅਜੇ ਤੱਕ ਪੁਲਿਸ ਨਹੀਂ ਕੀਤੀ ਬਿਲਕੁਲ ਹੀ?
ਨਹੀਂ, ਬਿਲਕੁਲ ਸਰ ਜੀ, ਕਾਰਵਾਈ ਨਹੀਂ ਕੀਤੀ।
ਤੁਹਾਡੇ ਤੇ ਹਮਲਾ ਵੀ ਕੀਤਾ?
ਹਾਂ, ਇੱਥੇ ਚਿੱਟਾ ਲੈਣ ਡੇਲੀ ਆਉਂਦੇ ਨੇ ਸਰ, ਸ਼ਰੇਆਮ ਘੁੰਮਦੇ ਪਏ ਨੇ।
ਹੂੰ ਹਾਂ ਹਾਂ
ਇੱਥੇ ਸਾਈਆਂ ਹੈਗੀਆਂ ਨੇ ਚਿੱਟੇ ਵਾਲੇ, ਇੱਥੇ ਬੰਦੇ ਖੜਦੇ ਨੇ, ਕੋਈ ਉਧਰ ਖੜ ਜਾਂਦਾ, ਕੋਈ ਇੱਧਰ ਖੜ ਜਾਂਦਾ, ਬਸ। ਤੇ ਅਜੇ ਧਮਕੀਆਂ ਦਿੰਦੇ ਨੇ।
ਜਿਹੜਾ ਬੋਲਦਾ ਏ ਉਹਨੂੰ ਹੀ ਮਾਰਦੇ ਨੇ।
ਕਦੀ ਉਸ ਗੁੱਟ ਤੇ ਸਰ ਜੀ ਖੜ ਜਾਂਦੇ ਨੇ, ਕਦੀ ਇਸ ਗੁੱਟ ਤੇ ਖੜ ਜਾਂਦੇ ਨੇ, ਬਸ ਇਹਨਾਂ ਦੇ ਇਹੀ ਇੱਕ ਧੰਦਾ ਹੀ ਹੈ।
ਹਾਂ ਹਾਂ। ਠੀਕ, ਹੁਣ ਕਾਰਵਾਈ ਹੋਣੀ ਚਾਹੀਦੀ ਹੈ।
ਸਰ ਜੀ, ਕਾਰਵਾਈ ਹੋਣੀ ਚਾਹੀਦੀ ਹੈ।
ਸ਼ਰੇਆਮ ਗੁੰਡਾਗਰਦੀ,
ਸ਼ਰੇਆਮ ਗੁੰਡਾਗਰਦੀ, ਸ਼ਰੇਆਮ। ਮਮਦੋਟ ਦੇ ਵਿੱਚ ਤਾਂ ਗੰਦ ਪੈ ਗਿਆ ਸਰ ਗੁੰਡਾਗਰਦੀ ਦਾ।
ਗੁੰਡਾਗਰਦੀ ਹੈ। ਸਰਕਾਰ ਕਹਿ ਰਹੀ ਗੁੰਡਾਗਰਦੀ ਨੱਥ ਪਾਵਾਂਗੇ ਬਿਲਕੁਲ ਹੀ।
ਸਰ- ਸਰਕਾਰ ਤਾਂ ਬਹੁਤ ਵਧੀਆ ਸੀ, ਸਰਕਾਰ ਤਾਂ ਕਰੇ ਤੇ ਬੇਨਤੀ ਹੈ ਨੱਥ ਪਾਵੇ, ਇਹੋ ਜਿਹੀ ਗੁੰਡਾਗਰਦੀ ਬਰਦਾਸ਼ਤ ਕਰੇ।
ਇਹ ਨੱਥ ਵਾਸਤੇ ਇਹੋ ਬੇਨਤੀ ਸਰਕਾਰ ਨੂੰ ਪੈਣੀ ਚਾਹੀਦੀ। ਇਹ ਸਾਨੂੰ ਤਾਂ ਬੰਦੇ ਵੀ ਮਾਰ ਸਕਦੇ ਨੇ।
ਮੇਰਾ ਨਾਮ ਰਬੰਸ ਸਿੰਘ।
ਬਹਿ ਜਾ, ਹਾਂਜੀ।
ਰਬੰਸ ਸਿੰਘ।
ਹਰਬੰਸ ਸਿੰਘ, ਕਿੱਥੇ ਰਹਿੰਦੇ ਹੋ?
ਮਮਦੋਟ ਚ।
ਕੀ ਗੱਲਬਾਤ ਹੋਈ ਜਿਹੜਾ ਝਗੜਾ ਹੋਇਆ? ਝਗੜਾ ਦੱਸੋ ਜੀ, ਕੀ ਗੱਲਬਾਤ?
ਇਹ ਜੀ ਸਾਡੇ ਮਾਮੇ ਦਾ ਮੁੰਡਾ ਹੈਗਾ ਸੀ ਤਰਸੇਮ ਸਿੰਘ, ਤੇ ਮੈਂ ਇੱਥੇ ਬੂਹੇ ਦੇ ਵਿੱਚ ਮੰਜਾ ਪਾ ਕੇ ਇੱਥੇ ਪਿਆ ਸਾਂ। ਸਾਡੀ ਲੜਕੀ ਦੀ ਛੁੱਟੀ ਹੋਈ ਹੈ ਤਿੰਨ ਵਜੇ। ਉਹ ਮੈਨੂੰ ਆਂਦੀ, ਪਾਪਾ, ਇਸ ਤਰ੍ਹਾਂ ਉਹ ਲੜ ਲੜ ਗਏ ਨੇ। ਮੈਂ ਉੱਠ ਕੇ ਚਲਾ ਗਿਆ ਉਹ- ਉੱਥੇ ਉਹਦੇ ਕੋਲ। ਡਾਕਟਰ ਨੇ ਉਹਨੂੰ ਨਾ ਸਾਫ਼ ਕਰ ਦਿੱਤਾ ਸੀ ਤੇ ਆਂਦਾ, ਮੈਂ ਟਾਂਕੇ ਨਹੀਂ ਲਾਉਣੇ ਤੇ ਜਾਂ ਤੇਰਾ ਖੂਨ ਖਲੋ ਗਿਆ। ਮੈਂ ਬਾਹਰ ਆ ਗਿਆ, ਮਿਸਤਰੀ ਦੀ ਦੁਕਾਨ ਹੈ, ਮਿਸਤਰੀ ਦੇ ਕੋਲ ਤੁਰਨ ਲੱਗਿਆ ਤੇ ਮਿਸਤਰੀ ਕਹਿੰਦਾ ਵੀ ਬਹਿ ਜਾ, ਤੂੰ ਕੀ ਕਰਨਾ ਹੈ? ਮੈਂ ਉਹਦੇ ਬੈਂਚ ਤੇ ਬਹਿ ਗਿਆ, ਨਾਲ ਇੱਕ ਬਾਊ ਹੋਰ ਬਹਿ ਗਿਆ, ਇੱਕ ਮਿਸਤਰੀ ਬਹਿ ਗਿਆ। ਇਹ ਤੋਂ ਮੇਰਾ ਮੁੰਡਾ ਗਿਆ ਸ- ਚੱਡੇ ਵਾਲੇ ਦਾ ਮੂੰਹ ਕਰਕੇ, ਇਹ ਸੱਜੇ ਪਾਸੇ ਥਾਂ ਵਲਿਆ ਸੀ ਬੇਲੀ, ਮਰਾਲੀਆਂ ਦੀ, ਉੱਥੇ ਖੜਾ ਆ। ਇਹਨੂੰ ਕਿਸੇ ਦਾ ਫੋਨ ਆਇਆ ਸੀ ਮੇਰੇ ਬੇਟੇ ਨੂੰ, ਇਹ ਫੋਨ ਤੇ ਗੱਲ ਕਰਦਾ ਪਿਆ। ਉਹ ਆਏ ਨੇ ਤਿੰਨ ਚਾਰ ਜਣੇ, ਇਹ ਉਹ ਤਿੰਨ ਚਾਰ ਜਣੇ ਆਏ ਨੇ, ਇਹਦੇ ਆ ਕੇ ਨਾ ਗ- ਗਲ ਪੈ ਗਏ ਨੇ, ਮੋਬਾਈਲ ਖੋਹ ਲਈ ਨੇ। ਮੋਬਾਈਲ ਖੋਹ ਕੇ ਤੇ ਇਹਦੇ ਘਰ ਦੀ ਹੈਗੀ ਸੀ, ਅੱਗੋਂ ਲੈਣ ਜਾਂਦੀ ਪਈ, ਉਹਨੂੰ ਧੱਕਾ ਮਾਰ ਕੇ ਤੇ ਨਾਲੀ 'ਚ ਸੁੱਟ ਦਿੱਤਾ। ਇਹਨੇ ਫਿਰ ਵੀ ਮੋਬਾਈਲ ਵੀ ਪਾ ਲਈ ਏ। ਇਹਨੇ ਕੋਸ਼ਿਸ਼ ਕੀਤੀ ਉਹਨੂੰ ਚੁੱਕ ਕੇ ਸਿੱਧਾ ਕਰਨ ਦੀ, ਉਹਨੂੰ ਚੁੱਕ ਕੇ ਸਿੱਧਾ ਕੀਤਾ ਇਹਨੇ, ਜਦੋਂ ਸਿੱਧਾ ਕੀਤਾ ਮਗਰਲੇ ਨੇ ਆ ਕੇ ਅਹ ਕਿਰਪਾਨ ਹੈ ਤੇ ਕੀ ਆ ਹਮਲਾ ਕਰ ਦਿੱਤਾ ਹੈ। ਉਹ ਮਾਰਿਆ ਸਿਰ ਦੇ ਵਿੱਚ, ਅੱਗੂ ਜਿਹੜੇ ਸੀ ਅਗਲੇ ਨੇ ਕਿਰਪਾਨਾਂ ਮਾਰੀਆਂ ਨੇ। ਮੇਰੇ ਉੱਠਦਿਆਂ ਥਾਂ ਦੇ ਤੇ ਮੈਂ ਭੱਜ ਕੇ ਤੁਰਨ ਜੋਗਾ ਨਹੀਂ ਸਾਂ, ਕੋਲ ਇਹਨਾਂ ਦਾ ਆਇਆ, ਧੱਕਾ ਮੈਨੂੰ ਮਾਰਿਆ। ਆ ਮੇਰੀ ਬਾਂਹ ਤੇ ਆ ਸੱਟ ਲੱਗੀ ਹੋਈ ਹੈ, ਆ ਵੇਖ ਸਕਦੇ ਗੋਡੇ ਵਿੱਚ ਛਿੱਲੇ। ਹਾਂਜੀ, ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਜਿਹੜੇ ਹੈਗੇ ਨੇ ਇੱਥੋਂ ਵਿਹੜੇ 'ਚ, ਇਹ ਸੀਆਈਡੀ ਦਿੰਦੇ ਨੇ, ਇਹ ਸੁਧਾਉਂਦੇ ਨੇ ਸਾਰਾ ਜੋ ਹੈਗਾ ਇਹਨਾਂ ਦਾ ਮਸ਼ਵਰਾ ਵਿੱਚ ਹੈ। ਆ ਇਹ ਕਾਰਵਾਈ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਇਹ ਜਿਹੜੇ ਅੱਗੇ ਨੇ ਪੁਲਿਸ ਮਹਿਕਮਾ, ਪੁਲਿਸ ਮਹਿਕਮਾ ਵੀ ਪੈਸੇ ਭਾਲਦਾ ਹੈ, ਸਾਡੇ ਕੋਲ ਪੈਸੇ ਨਹੀਂ ਗੇ ਇਸ ਵਾਸਤੇ ਆ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ।
ਕਹਿ ਸਕਦਾ ਵੀ ਹੋ ਪੈਸੇ ਲੈ ਵੀ
ਇਹ ਮਹਿਕਮਾ ਜਿਹੜਾ ਹੈ ਨਾ ਹਾਂ, ਇਹ
ਕਾਰਵਾਈ ਸਖਤ ਸਖਤ ਹੋਣੀ ਚਾਹੀਦੀ।
ਨਾਮ ਕੀ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮਮਦੋਟ ਦੇ ਰਹਿਣ ਵਾਲੇ ਹਾਂ। ਪਤੀ ਮੇਰੇ ਦਾ ਨਾਮ ਸਰਜੀਤ ਸਿੰਘ ਹੈ।
ਕਿੱਥੇ ਰਹਿੰਦੇ ਹੋ, ਕਿਹੜੀ ਜਗ੍ਹਾ ਤੇ?
ਅਸੀਂ ਇੱਥੇ ਹੀ ਰਹਿੰਦੇ ਆ। ਸਾਡੇ ਘਰ ਨੇ ਜਿਹੜੇ ਉਹ ਗੁੰਡੇ ਆਏ ਨੇ, ਉਹ ਮੰਡੀਆਂ ਚੋਂ ਆਏ ਨੇ ਤਹਿਸੀਲ ਵਿੱਚ ਚੱਲ ਕੇ। ਉਹਨਾਂ ਦੇ ਹੱਥ ਵਿੱਚ ਕਿਰਪਾਨਾਂ ਨੇ। ਉਹਨਾਂ ਪੂਰੀ ਕੋਸ਼ਿਸ਼ ਕੀਤੀ ਮਾਰਨ ਦੀ, ਮੇਰੇ ਪਤੀ ਨੂੰ ਵੱਢਣ ਦੀ। ਸਾਡੀ ਸੁਣਵਾਈ ਕੀਤੀ ਜਾਵੇ, ਇਹਨਾਂ ਗੁੰਡਿਆਂ ਨੂੰ ਨੱਥ ਪਾਈ ਜਾਵੇ। ਸਰਕਾਰ ਦੇ ਅੱਗੇ ਸਾਡੀ ਹੱਥ ਬੇ- ਜੋੜ ਕੇ ਬੇਨਤੀ ਏ, ਇਹ ਸਰਕਾਰ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਇਹ ਪਰਚਾ ਕੀਤਾ ਜਾਵੇ। ਸਾਡੀ ਇਹੋ ਬੇਨਤੀ ਸਰਕਾਰ ਅੱਗੇ। ਹਾਂਜੀ, ਕਿਰਪਾਨਾਂ ਲੈ ਕੇ ਆਏ। ਉਹਨਾਂ ਕਿਰਪਾਨ ਕੋਈ, ਕੋਈ ਪਿੱਛੇ ਹੋ ਗਏ, ਕੋਈ ਅੱਗੋਂ ਹੋ ਗਏ, ਉਹਨਾਂ ਸਿਰ ਦੇ ਵਿੱਚ ਕਿਰਪਾਨਾਂ ਮਾਰੀਆਂ। ਜੇ ਬੀਬੀਆਂ ਛਡਾਉਣ ਆਈਆਂ, ਉਹਨਾਂ ਨੂੰ ਚੁੱਕ ਕੇ ਨਾਲੀ 'ਚ ਮਾਰਿਆ ਗਿਆ ਏ।
ਚਿੱਟਾ ਲੈ ਆਉਂਦੇ ਨੇ।
ਤੇ ਪਿਸਟਲ ਚਿੱਟਾ ਵੇਚਦੇ ਨੇ, ਪਿਸ- ਚਿੱਟਾ ਲੈਂਦੇ ਨੇ, ਧਮਕੀਆਂ ਸਾਨੂੰ ਹਥਿਆਰਾਂ ਦੀ ਦਿੰਦੇ ਨੇ। ਸ਼ਰੇਆਮ ਇੱਥੋਂ ਲੰਘਦੇ ਫਿਰਦੇ ਨੇ। ਅਜੇ ਵੀ ਸਾਨੂੰ ਗੁੰਡਾਗਰਦੀ ਦਾ ਡਰ ਹੈ, ਖਤਰਾ ਹੈ। ਅਜੇ ਵੀ ਉਹਨਾਂ ਨੂੰ ਨੱਥ ਪਾਈ ਜਾਵੇ, ਅਜੇ ਵੀ ਉਹਨਾਂ ਨੂੰ ਨੱਥ ਪਾਈ ਜਾਵੇ। ਸਾਡੀ ਸਰਕਾਰ ਦੇ ਅੱਗੇ ਇਹ ਬੇਨਤੀ ਹੈ। ਇੱਥੇ ਸਾਡੇ ਨਾਲ ਦੁਬਾਰਾ ਵੀ ਹਮਲਾ ਹੋ ਸਕਦਾ। ਪੁਲਿਸ ਵਾਲੇ ਅਜੇ ਤੱਕ ਨਾ ਬਿਆਨ ਲੈਣ ਸਾਡੇ ਨਹੀਂ ਆਏ। ਇਹ ਸਾਡੇ ਬਿਆਨ ਕੀਤੇ ਜਾਣ, ਸਾਡੀ ਬੇਨਤੀ ਸਰਕਾਰ ਦੇ ਅੱਗੇ, ਠੀਕ ਹੈ।
ਮੇਰਾ ਤਾਂ ਕੋਈ ਥੋੜਾ ਬਹੁਤਾ ਹੈਗਾ ਸੀ ਰੋਲਾ। ਆਏ ਸੀ, ਮੈਨੂੰ ਪਹਿਲਾਂ ਮਾਰ ਕੇ ਸਿਰ ਦੇ ਵਿੱਚ ਸੱਟ ਹੈ, ਭੱਜ ਗਏ। ਫਿਰ ਦੁਬਾਰਾ ਆਏ, ਫਿਰ ਕਿਵੇਂ ਕਿਵੇਂ ਇਕੱਠੇ ਹੁੰਦੀ ਗਈ ਦੁਨੀਆ ਤੇ ਕਿਹਨੂੰ ਕਿਹਨੂੰ ਪਤਾ ਲੱਗਦਾ ਹੈਗਾ। ਇਹ ਆਪਣੇ ਵੀਰ ਹੀ ਹੈ ਮੇਰਾ, ਇਹਨਾਂ ਨੂੰ ਪਤਾ ਲੱਗਦਾ ਹੈਗਾ। ਜਿਵੇਂ ਜਿਵੇਂ ਮੈਨੂੰ ਗਏ ਛਡਾਣ, ਉਹ ਉਸ ਬਾਅਦ ਇਹਨਾਂ ਤੇ ਵੀ ਹੁਣ ਹਮਲਾ ਕਰ ਦਿੱਤਾ।
ਹਾਂ, ਮੇਰੇ ਨਾਲ ਕੁੱਟ ਮਾਰ, ਮੇਰਾ ਸਿਰ ਪਾੜ ਕੇ ਪਹਿਲਾਂ ਭੱਜ ਗਏ। ਇਹ ਬਾਅਦ ਚੋਂ ਦੇਖਣ ਗਏ ਨੇ ਕਿ ਉਹਨੂੰ ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗੀਆਂ ਨੇ। ਹਾਂ, ਮੁੜ ਕੇ ਫਿਰ ਹਥਿਆਰ ਥੁਰ ਲੈ ਕੇ ਪੂਰੀ ਤਿਆਰੀ ਨਾਲ ਆ ਕੇ ਖਲੋਤੇ ਸੀ ਤੇ ਮੰਨ ਕੇ ਚੱਲ ਇਹਨਾਂ ਨੇ ਆਖਿਆ ਵੀ ਚੱਲ ਉਹ- ਉਹਨੂੰ ਵੇਖੀਏ ਕਿੰਨਾ ਕੁ ਉਹਨੂੰ ਸੱਟਾਂ ਸੁੱਟਾਂ ਲੱਗੀਆਂ ਤੇ ਆਪਾਂ ਉਹਨੂੰ ਵੇਖਦਾ ਹਾਂ। ਤੇ ਫਿਰ ਉਹਦੇ ਬਾਅਦ ਦੇ ਵਿੱਚ ਆਏ ਤੇ ਇਹਨਾਂ ਤੇ ਹਮਲਾ ਕੀਤਾ ਤੇ ਇਹਨਾਂ ਨੇ ਫਿਰ ਛਡਾਉਣ ਦੀ ਕੋਸ਼ਿਸ਼ ਕੀਤੀ, ਫਿਰ ਮੇਰੇ ਵਾਲੇ ਪਾਸੇ ਆਏ, ਫਿਰ ਉਹਨਾਂ ਫੜ ਕੇ ਇਹਨਾਂ ਤੇ ਹਮਲਾ ਕਰਤਾ। ਹਾਂ।
ਮਾਰਿਆ, ਤੇਜ਼ ਧਾਰ ਰੱਖਿਆ?
ਹਾਂ, ਤੇਜ਼ ਤਿਆਰ ਰੱਖਿਆ ਸੀ, ਕਿਰਪਾਨਾਂ ਕਿਰਪਾਨਾਂ ਸੀ।
ਮਾਮਲਾ ਆਇਆ ਜਿਹੜਾ ਕਿਲੇ ਤੇ ਇੱਕ ਹਮਲਾ ਹੋਇਆ ਤੇ ਸੀਸੀਟੀਵੀ ਵੀ ਆ ਰਹੀ ਸਰ, ਕੀ ਮਾਮਲਾ?
ਇੱਕ ਸਾਨੂੰ ਇਤਲਾਹ ਮਿਲੀ ਸੀ ਕਿ ਸਰਜੀਤ ਸਿੰਘ ਨਾਂ ਦਾ ਕੋਈ ਵਿਅਕਤੀ ਹੈ ਜਿਹੜਾ ਦਾਖਲ ਹੋਇਆ, ਜਿਹਦੇ ਸੱਟਾਂ ਵੱਜੀਆਂ। ਉਹ ਕਿਲੇ ਦੇ ਕੋਲ ਹੀ ਰਿਹਾਇਸ਼ ਹੈ, ਉਹਨਾਂ ਦਾ ਝਗੜਾ ਹੋਇਆ ਆਪਸ ਦੇ ਵਿੱਚ। ਉਹਨਾਂ ਦੀ ਜਦੋਂ ਐਮਐਲਆਰ ਆਊਗੀ, ਐਮਐਲਆਰ ਮੁਤਾਬਕ ਜਿਹੜੀ ਅ, ਜ਼ਰੂਰ ਅ, ਬਣਦੀ ਕਾਰਵਾਈ ਕੀਤੀ ਅਮਲ 'ਚ ਲਿਆਂਦੀ ਜਾਊਗੀ।
ਇਹ ਤਫਤੀਸ਼ ਕੀਤੀ ਹੈ ਸਰ ਇੱਥੇ?
ਹਾਂਜੀ, ਬਿਆਨ ਲਿਖਣ ਗਏ ਸੀ, ਹਾਲ ਦੀ ਘੜੀ ਉਹਨਾਂ ਨੇ ਬਿਆਨ ਨਹੀਂ ਲਿਖਾਇਆ।
ਹਾਂਜੀ।
ਅ, ਬਿਆਨ ਦਰਜ ਕਰਕੇ ਐਫ ਆਈ ਆਰ ਦਰਜ ਕੀਤੀ ਜਾਊਗੀ।
ਕਾਫੀ ਜ਼ਿਆਦਾ ਹਮਲਾ ਹੋਇਆ, ਸੀਸੀਟੀਵੀ ਵੀ ਆਈਆਂ ਸਰ ਬਹੁਤ ਜ਼ਿਆਦਾ।
ਹਾਂ, ਦੇਖਿਆ ਮੈਂ ਵੀ ਸੀਸੀਟੀਵੀ।
ਹਾਂਜੀ।
ਤੇ ਆਪਣੇ ਕੋਲ ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਕਰਾਂਗੇ।
ਠੀਕ।